ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਗਰਚਾ ਮੰਡੀ ਤੋਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖੋਗੇ ਕਿ ਮੰਡੀ ਜਿਹੜੀ ਹੈ ਉਹ ਖੱਚਾ ਖੱਚ ਭਰੀ ਨਜ਼ਰ ਆ ਰਹੀ ਹੈ, ਨੱਕੋ ਨੱਕ ਭਰੀ ਨਜ਼ਰ ਆ ਰਹੀ ਹੈ, ਕਿਉਂਕਿ ਕਣਕ ਦੀ ਲਿਫਟੀ ਨਾ ਹੋਣ ਕਰਕੇ ਜਿਹੜੇ ਗੋਦਾਮ ਨੇ ਉਹ ਵੀ ਭਰ ਚੁੱਕੇ ਹਨ। ਹਾਲਾਂਕਿ ਸਰਕਾਰ ਨੇ ਇਹ ਗੱਲ ਆਖੀ ਸੀ ਕਿ ਇੱਕ ਇੱਕ ਦਾਣਾ ਚੱਕਿਆ ਜਾਵੇਗਾ, ਲੇਕਿਨ ਲਿਫਟਿੰਗ ਵਿੱਚ ਦੇਰੀ ਹੋਣ ਕਰਕੇ ਕਿਸਾਨ ਅਤੇ ਮਜ਼ਦੂਰ ਦੋਵੇਂ ਪਰੇਸ਼ਾਨ ਜਾਪਦੇ ਹਨ, ਕਿਉਂਕਿ ਮੌਜੂਦ ਮੌਕੇ ਤੇ ਲੋਕਾਂ ਨੇ ਗੱਲ ਆਖੀ ਹੈ ਕਿ ਟਰੈਕਟਰ ਖੜੇ ਕਰਨ ਲਈ ਜਗ੍ਹਾ ਨਹੀਂ ਹੈ ਔਰ ਮਜ਼ਦੂਰਾਂ ਨੇ ਤਾਂ ਇਹ ਵੀ ਗੱਲ ਆਖੀ ਹੈ ਕਿ ਜੇਕਰ ਲਿਫਟਿੰਗ ਟਾਈਮ ਨਾਲ ਨਹੀਂ ਹੋਈ ਔਰ ਰੱਬ ਨਾ ਕਰੇ ਕਿਤੇ ਬਾਰਿਸ਼ ਪੈ ਗਈ ਤਾਂ ਉਹਨਾਂ ਨੂੰ ਦੋ ਤਿੰਨ ਵਾਰ ਮਿਹਨਤ ਕਰਨੀ ਪੈਣੀ ਹੈ, ਜਿਸ ਦਾ ਉਹਨਾਂ ਨੂੰ ਕੋਈ ਫਲ ਵੀ ਨਹੀਂ ਮਿਲਣਾ, ਕੋਈ ਲਾਭ ਨਹੀਂ ਮਿਲਣਾ। ਉਹਨਾਂ ਦੀ ਦੋ ਤਿੰਨ ਵਾਰ ਮਿਹਨਤ ਹੋ ਜਾਣੀ ਹੈ, ਕਿਉਂਕਿ ਪਿਛਲੇ ਸਾਲ ਵੀ ਅਜਿਹਾ ਭਾਣਾ ਵਾਪਰਿਆ ਸੀਗਾ ਤਾਂ ਭਾਣਾ ਵਾਪਰਿਆ ਸੀ ਤੇ ਮਜ਼ਦੂਰਾਂ ਨੂੰ ਦੋ ਤਿੰਨ ਵਾਰ ਮਿਹਨਤ ਕਰਨੀ ਪਈ ਸੀ। ਉੱਥੇ ਤਸਵੀਰਾਂ ਨੇ ਤੁਸੀਂ ਦੇਖੋਗੇ ਕਿ ਗੋਦਾਮ ਜਿਹੜੇ ਆ ਉਹ ਨੱਕੋ ਨੱਕ ਭਰੇ ਹਨ, ਮੰਡੀ ਪੂਰੀ ਭਰੀ ਹੋਈ ਨਜ਼ਰ ਆ ਰਹੀ ਹੈ। ਜਿਨ੍ਹਾਂ ਕਿਸਾਨਾਂ ਦੀ ਹਾਲੇ ਤੱਕ ਕਣਕ ਦੀ ਲਿਫਟਿੰਗ ਨਹੀਂ ਹੋਈ ਉਹ ਅਲੱਗਾ ਪਰੇਸ਼ਾਨ ਹਨ, ਪਰ ਜਿਨ੍ਹਾਂ ਕਿਸਾਨਾਂ ਨੇ ਹਾਲੇ ਕਣਕ ਮੰਡੀ ਵਿੱਚ ਲੈ ਕੇ ਆਉਣੀ ਹੈ ਉਹ ਪਰੇਸ਼ਾਨ ਹਨ ਕਿ ਜਦ ਤੱਕ ਪੁਰਾਣਿਆਂ ਦੀ ਲਿਫਟਿੰਗ ਨਹੀਂ ਹੁੰਦੀ ਉਹ ਆਪਣੀ ਕਣਕ ਲਿਜਾ ਕੇ ਕਿੱਥੇ ਰੱਖਣ, ਉਹਨਾਂ ਨੂੰ ਜਗ੍ਹਾ ਨਹੀਂ ਮਿਲ ਰਹੀ। ਤਾਂ ਇਹ ਜਿਹੜੀ ਮੁਸੀਬਤ ਇਸ ਸਮੇਂ ਗਰਚਾ ਮੰਡੀ ਵਿੱਚ ਬਣੀ ਹੋਈ ਹੈ, ਉਸ ਦੇ ਕਰਕੇ ਕਿਸਾਨ ਅਤੇ ਮਜ਼ਦੂਰ ਦੋਨੋਂ ਪਰੇਸ਼ਾਨ ਹਨ। ਆਓ ਸੁਣਾਉਂਦੇ ਹਾਂ ਤੁਹਾਨੂੰ ਕਿਸਾਨ ਅਤੇ ਮਜ਼ਦੂਰਾਂ ਦਾ ਕੀ ਕਹਿਣਾ ਇਸ ਪੂਰੇ ਮਾਮਲੇ ਤੇ।
ਕਿੱਥੋਂ ਆਏ ਹੋ?
ਮਹਿਰਮਪੁਰ ਤੋਂ।
ਮਹਿਰਮਪੁਰ ਤੋਂ। ਤੇ ਇੱਥੇ ਕੀ ਕੀ ਸਮੱਸਿਆ ਚੱਲ ਰਹੀ ਮੰਡੀ 'ਚ? ਤੁਹਾਡੀ ਕਣਕ ਕੁਣਕ ਤੁਲਦੀ ਹੈ ਚੱਜ ਨਾਲ, ਸਾਰਾ ਕੁਝ ਠੀਕ ਠਾਕ ਹੋ ਰਿਹਾ?
ਨਹੀਂ ਜੀ, ਆ ਦੇਖ ਲਓ, ਸਵੇਰ ਦੇ ਆ ਕੇ ਬੈਠੇ ਆ, ਟਰਾਲੀ ਨੇ ਹੁਣ ਖਾਲੀ ਹੋਈ ਆ।
ਤਾਂ ਉਹਦਾ ਕਾਰਨ ਕੀ ਹੈ?
ਕੰਨ ਬਸ ਮੰਡੀ ਖਾਲੀ ਨਹੀਂ ਹੁੰਦੀ, ਭਰੀਆਂ ਪਈਆਂ ਜੀ ਮੰਡੀਆਂ, ਬਾਰਖਾਨਾ ਚੱਕਦੇ ਨੇ ਹੈਗੇ ਜੀ।
ਬਾਈ ਦੀ ਵੀ ਬਾਰਿਸ਼ ਆ ਜਾਂਦੀ ਹੈ, ਮੌਸਮ ਖਰਾਬ ਹੋ ਜਾਂਦਾ ਫਿਰ।
ਬਸ ਏਦਾਂ ਹੀ ਆ, ਤੁਹਾਡੇ ਸਾਹਮਣੇ ਹੀ ਆ ਜੀ, ਖੱਜਲ ਖਰਾਬੀ ਹੈ।
ਤੁਸੀਂ ਰੋਟੀ ਪਾਣੀ ਵੀ ਖਾਧਾ ਸਵੇਰ ਦਾ?
ਹਾਂ, ਪੱਖੇ ਪਾਣੀ ਬੈਠੇ ਦਾ, ਚਾਹ ਪਾਣੀ ਪੀ ਕੇ ਟਾਈਮ ਤੇ ਹੱਥ ਪਾ ਲਈਦਾ ਜੀ। ਹੁਣ ਰੋਟੀ ਕਰਾਂ ਮਗਰ ਹੈਗਾ ਫੜਾ ਕੇ।
ਸਮੱਸਿਆ ਤਾਂ ਦੇਖੋ ਜੀ, ਆਹੀ ਬਾਰਦਾਨਾ ਜਿਹੜਾ ਮਤਲਬ ਭਰਿਆ ਪਿਆ, ਇਹੀ ਥੋੜ੍ਹਾ ਸਮੱਸਿਆ ਵੀ ਬਾ- ਖਾਲੀ ਨਹੀਂ ਹੋ ਰਿਹਾ ਫੜ ਤੇ ਦਿੱਕਤ ਆ ਰਹੀ ਹੈ ਥੋੜ੍ਹੀ।
ਹੂੰ
ਜਦੋਂ ਮਾਲ ਲੈ ਕੇ ਅਸੀਂ ਆਉਂਦੇ ਹਾਂ ਤਾਂ ਫੜ ਨਾ ਵਿਹਲਾ ਹੋਣ ਕਰਕੇ ਥੋੜ੍ਹਾ ਸਮਾਂ ਲੱਗਦਾ। ਤੇ ਸਾਡੀ ਮੰਗ ਤਾਂ ਇਹੀ ਆ ਕਿ ਇਹ ਜਿਹੜੇ ਨਾਲ ਦੀ ਨਾਲ ਅ, ਚੱਕ ਹੋਈ ਜਾਵੇ ਤੇ ਸਾਨੂੰ ਆਉਂਦਿਆਂ ਨੂੰ ਕੋਈ ਦਿੱਕਤ ਨਾ ਆਵੇ।
ਹੂੰ
ਤੇ ਮੰਗ ਤਾਂ ਸਾਡੀ ਇਹੀ ਆ, ਪਰ ਆਹ ਤੁਹਾਡੇ ਸਾਹਮਣੇ ਹੁਣ ਸਾਰਾ ਕੁਝ ਪਿਆ ਹੀ ਆ।
हाँ जी, क्या नाम है आपका?
नरेश यादव जी।
यादव जी, अ, क्या समस्या आ रही है मंडी में?
समस्या तो हम लोग के लिए कुछ नहीं कोई सोचता है जी। हम लोग को आज दस रोज हो गया है मंडी में आए हुए को।
हाँ।
किसान तो जो आता है कनक लेकर के, जैसे होता है हम लोग औखे सोखे जगह खाली कर करके हम लोग भरते हैं।
हम्म।
और हम लोग जो है धाक लगा लगा करके इतना परेशानी है तो इस धाक में हम लोग को एक भी रुपया नहीं मिलता है।
हम्म। हम्म।
और आदमी धाक लगाते लगाते सारे लेबर वाले जो है सो बीमार हो जाता है।
हम्म।
ओ।
और बार बार मेहनत करनी पड़ती है हम लोग को, एक बोरी को तीन बार उठाना पड़ता है।
बार बार मेहनत करनी पड़ती। ओहो।
हम लोग के कुछ नहीं मिलता है हम लोग को।
तो उसका अलग से पैसा नहीं मिलता? तो।
इस वजह से जो हम लोग इतना परेशानी है कि कल के दिन में पंजाब में लेबर मंडी में आना बंद हो जाएगा सर।
ओ, तो अ, ये भर गया सारा मंडी, जो पक्का फड़ है सारा भर गया?
सारा टोटल भर गया, कहीं भी जगह नहीं है।
अब कहाँ गिरा रहे हो गेहूं?
अब कच्चे में गिरा रहे हैं सर।
अगर बारिश आ गई तो प्रॉब्लम आएगी।
प्रॉब्लम पूरा आएगी सर।
ਅ, ਜੋਗਾ ਸਿੰਘ ਜੀ, ਤੁਸੀਂ ਇੱਥੇ ਕੀ ਹੋ?
ਆੜ੍ਹਤ ਦਾ ਕੰਮ ਕਰਦੇ ਆ।
ਆੜ੍ਹਤ ਦਾ ਕੰਮ ਕਰਦੇ ਹੋ ਤੇ ਇੱਥੇ ਕੀ ਕੀ ਸਮੱਸਿਆ ਆ ਰਹੀ ਹੈ ਜੀ, ਜੋ ਅ, ਸਾਨੂੰ ਪਤਾ ਲੱਗਿਆ?
ਸਮੱਸਿਆ ਇਸ ਵਾਰ ਸਿਰਫ ਲਿਫਟਿੰਗ ਦੀ ਆ, ਕੋਈ ਬਾਰਦਾਨੇ ਦੀ ਸਮੱਸਿਆ ਨਹੀਂ, ਪੇਮੈਂਟ ਦੀ ਸਮੱਸਿਆ ਨਹੀਂ। ਤੇ ਜਿੱਧਰ ਤੋਂ ਮੰਡੀ ਚੱਲੀ ਆ, ਕੋਈ ਲਿਫਟਿੰਗ ਨਾ ਬਰਾਬਰੀ।
ਨਾ ਬਰਾਬਰ ਹੈ।
ਜੇ ਲਿਫਟਿੰਗ ਨਹੀਂ ਹੋ ਰਹੀ ਤਾਂ ਕੀ ਇਹਦੇ ਵਿੱਚ ਤੁਹਾਨੂੰ ਨੁਕਸਾਨ ਕੀ ਆ ਜਾਂ ਬਾਕੀਆਂ ਨੂੰ ਕੀ ਨੁਕਸਾਨ ਹੁੰਦਾ?
ਨੁਕਸਾਨ ਸਾਨੂੰ ਨਹੀਂ, ਲੇਬਰ ਨੂੰ ਨੁਕਸਾਨ, ਜ਼ਿਮੀਂਦਾਰ ਨੂੰ ਨੁਕਸਾਨ, ਦੁਕਾਨਦਾਰ ਨੂੰ, ਸਾਰੇ ਨੁਕਸਾਨ ਹੀ ਨੁਕਸਾਨ, ਫਾਇਦਾ ਕੁਝ ਵੀ ਹੈ ਨਹੀਂ ਜੀ।
ਇਹ ਕਾਰਨ ਕੀ ਹੋ ਸਕਦਾ?
ਕਾਰਨ ਕਦੇ ਤਾਂ ਕਹਿੰਦੇ ਤੇ ਟਰੱਕ ਨਹੀਂ ਮਿਲਦੇ, ਕਾਰਨ ਦਾ ਉਹ ਪਤਾ ਕੁਝ ਨਹੀਂ। ਟਰੱਕਾਂ ਵਾਲੇ ਨੂੰ ਪੁੱਛੀਦਾ, ਉਹ ਕਹਿੰਦੇ ਸਾਡੇ ਕੋਲ ਟਰੱਕ ਵਾਧੂ ਖੜੇ ਆ, ਜਿੰਨੇ ਮਰਜ਼ੀ ਲੈ ਲਓ।
ਹੂੰ ਤੇ ਕੀ ਮੰਗ ਕਰਦੇ ਹੋ ਹੁਣ ਫਿਰ ਪ੍ਰਸ਼ਾਸਨ?
ਮੰਗ ਇਹ ਕਰਦੇ ਆ ਵੀ ਜਲਦੀ ਤੋਂ ਜਲਦੀ ਮਾਲ ਨਾਲ ਦੀ ਨਾਲ ਉਠਾਇਆ ਜਾਵੇ। ਲੇਬਰ ਚਾਰ ਪੰਜ ਪੰਜ ਘੰਟੇ ਲੱਗਦੇ ਆ ਧਾਂਖ ਮਾਰਨੇ ਨੂੰ, ਸਾਰੀ ਦਿਹਾੜੀ ਭਰੀ ਦੇ ਆ, ਰਾਤ ਬਾਰਾਂ ਇੱਕ ਦੋ ਵੱਜ ਜਾਂਦੇ ਆ ਧਾਂਖ ਮਾਰਦੇ ਨੂੰ। ਸਵੇਰ ਨੂੰ ਅੱਧੇ ਬੰਦੇ ਉੱਠਦੇ ਆ, ਅੱਧੇ ਉੱਠਦੇ ਨਹੀਂ ਹੈ, ਕਹਿੰਦੇ ਕਿਸੇ ਦਾ ਲੱਕ ਦੁਖਦਾ, ਕਿਸੇ ਦਾ ਪੇਟ ਦਰਦ, ਕਿਸੇ ਦਾ ਸਿਰ ਦੁਖਦਾ। ਲੇਬਰ ਕਣਕ ਦੇ ਸੀਜ਼ਨ ਤੇ ਪਹਿਲੇ ਬਹੁਤ ਦਿੱਕਤ ਆਈ, ਉਹ ਆ ਨਹੀਂ ਮਿਲਦੀ, ਪਰ ਜਿਹੜੀ ਇੱਕ ਸੀਜ਼ਨ ਲਾ ਜਾਂਦੀ ਆ, ਦੂਜੇ ਸੀਜ਼ਨ ਨੂੰ ਲੇਬਰ ਨਹੀਂ ਮੁੜ ਕੇ ਆਉਂਦੀ।
ਉਹਦਾ ਕੀ ਕਾਰਨ?
ਕਾਰਨ ਇਹ ਆ, ਦਸ ਦਿਨ ਕੰਮ ਕਰਨਾ ਹੁੰਦਾ ਨਹੀਂ, ਮਹੀਨਾ ਬੈਠ ਕੇ ਖਾਣਾ ਬਾਅਦ ਚ, ਮਹੀਨਾ ਮਹੀਨਾ ਕਣਕ ਨਹੀਂ ਚੱਕੀ ਜਾਂਦੀ। ਆ ਜਿਹੜੀ ਧਾਂਖ ਲੱਗਦੀ ਆ, ਵੀਹ ਵੀਹ ਇੱਕੀ ਇੱਕੀ ਬੋਰੀਆਂ ਦਾ ਸਟੈਕ ਲੱਗਦਾ। ਜੇ ਅਸੀਂ ਖਾਲੀ ਬੰਦੇ ਨੇ ਪੌੜੀ ਚੜ੍ਹਨਾ ਹੋਵੇ, ਸਾਡੇ ਤੋਂ ਖਾਲੀ ਦੀ ਪੌੜੀ ਚੜ੍ਹ ਹੁੰਦਾ, ਬੋਰੀ ਲੈ ਕੇ ਚੜ੍ਹਦੇ ਇੰਨਾ ਉੱਚਾ।
ਮਤਲਬ ਉੱਚੀ ਤੇ ਉੱਚੀ ਧਾਖ ਲੱਗ ਰਹੀ ਹੈ।
ਹੁਣ ਇਹ ਆ ਫਿਰ ਥੱਲੇ ਕਰੇਟ ਦੇਣੇ ਪੈਂਦੇ ਆ, ਜੇ ਇੰਨੇ ਕਰੇਟ ਵੀ ਹੈ ਨਹੀਂ ਕਿਸੇ ਕੋਲ, ਇੰਨੀਆਂ ਤਰਪਾਲਾਂ ਵੀ ਕਿਸੇ ਕੋਲ ਹੈ ਨਹੀਂ, ਕੋਈ ਹੱਦ ਆ, ਲਿਮਟ ਦੀ ਲਿਮਟ ਹੁੰਦੀ ਆ, ਕੋਈ ਕਰੇਟਾਂ ਦੀ, ਕੋਈ ਤਰਪਾਲਾਂ ਦੀ ਲਿਮਟ ਆ। ਹੁਣ ਜੇ ਕਿਤੇ ਬਾਰਿਸ਼ ਆ ਜਾਵੇ, ਅਸੀਂ ਕੀ ਕਰਾਂਗੇ? ਇੰਨਾ ਮਾਲ ਕਿੱਥੇ, ਉਹਨੂੰ ਕਿੱਦਾਂ ਸਾਂਭ ਲਵਾਂਗੇ ਜੀ?
ਠੀਕ ਹੈ। ਤੁਹਾਡਾ ਨਾਮ ਕੀ ਆ ਜੀ?
ਨਾਮ ਕੇਸਰ ਸਿੰਘ, ਪਿੰਡ ਮੱਲਪੁਰ ਹੈ।
ਆ ਕਿਹੜਾ ਪਿੰਡ ਆ? ਅੱਛਾ, ਮੱਲਪੁਰ ਹੈਗਾ। ਤੁਸੀਂ ਇੱਥੇ ਜਿਹੜੀ ਗ- ਗਰਚਾ ਮੰਡੀ ਵਿੱਚ ਕਣਕ ਲੈ ਕੇ ਆਏ ਹੋ, ਕਦ ਕਦੇ ਲੈ ਕੇ ਆਏ ਆ?
ਇਹ ਅਸੀਂ ਸਵੇਰ ਦੇ ਛੇ ਵਜੇ ਦੇ ਆਏ ਹੋਏ ਹਾਂ ਜੀ।
ਸਵੇਰ ਦੇ ਛੇ ਵਜੇ ਦੇ ਆਏ ਹੋਏ ਆ।
ਹਾਂਜੀ।
ਤੇ ਤੁਹਾਡਾ ਕਣਕ ਚੱਕੀ ਗਈ ਜਾਂ ਨਹੀਂ?
ਨਹੀਂ, ਹਜੇ ਕੋਈ ਨਹੀਂ, ਥਾਂ ਹੀ ਹੈ ਨਹੀਂ ਜੀ ਸਿੱਟਣ ਲਈ ਪਿਆ, ਕਣਕ ਥੱਲੇ ਢੇਰੀ ਕਰਨੀ।
ਅੱਛਾ, ਤੇ ਜਦੋਂ ਇਹ ਜਗ੍ਹਾ ਵਿਹਲੀ ਹੋਏਗੀ ਫੇਰ ਤੁਹਾਡਾ ਨੰਬਰ ਲੱਗੇਗਾ?
ਹੈਂ। ਫਿਰ ਫਿਰ ਨੰਬਰ ਲੱਗੇਗਾ, ਰਾਤ ਨੂੰ ਲੱਗੂਗਾ ਖਰੇ ਬਾਰਾਂ ਇੱਕ ਵੱਜ ਜਾਣਾ।
ਜੇ ਮੰਨ ਲਓ ਕਿਤੇ ਬਾਰਿਸ਼ ਬੁਰਸ਼ ਆ ਜਾਂਦੀ ਫਿਰ ਸਮੱਸਿਆ?
ਫੇਰ ਫੇਰ ਠੀਕ ਹੈ, ਫਿਰ ਸਮੱਸਿਆ ਹੀ ਹੈ ਜੀ, ਫਿਰ ਉਹਨੂੰ ਢਕਾਂਗੇ ਕਾਸੇ ਨਾਲ ਜਾਂ ਕਿੱਦਾਂ ਕਰਾਂਗੇ, ਫੇਰ ਖਰਾਬਾ ਹੁੰਦਾ ਜੀ।
ਠੀਕ।